ਘਿਨੇ ਮਰਡਰ ਹੋਣ ਲੱਗ ਜਾਣਗੇ ਤੇ ਇਥੇ ਰਹੂਗਾ ਕੌਣ ਪੰਜਾਬ ਦੇ ਪਿਛਲੇ 2 ਸਾਲਾਂ ਚ ਮੈਂ ਦੇਖ ਰਿਹਾ 3 ਸਾਲਾਂ ਜਦੋਂ ਦੇ ਝਾੜੂ ਵਾਲੇ ਆਏ ਆ ਹਰ ਰੋਜ਼ ਕਿਤੇ 1000 ਰੁਪਏ ਆ ਜਾ ਰਹੇ ਆ ਕਿਤੇ ਐਕਸਟਰੈਕਸ਼ਨ ਕੀਤੀ ਜਾ ਰਹੀ ਹੈ ਕਿਤੇ ਕਿਸ ਨੂੰ ਵਪਾਰੀ ਨੂੰ ਗੋਲੀ ਮਾਰੀ ਗਈ ਹੈ ਕੱਲ ਮੈਂ ਮੋਗੇ ਸੀ ਇਥੇ ਡਾਕਟਰ ਸਾਹਿਬ ਕਮੋਜ ਡਾਕਟਰ ਆ ਉਹਨਾਂ ਨੇ ਗੋਲੀ ਮਾਰੀ ਐਕਸਟਰੈਕਸ਼ਨ ਵਾਸਤੇ ਅਸਲੀ ਕਾਰਨ ਹੈ ਕਿ ਇੱਥੇ ਕੋਈ ਮੁੱਖ ਮੰਤਰੀ ਹੈ ਨਹੀਂ ਸੂਬਾ ਬਗੈਰ ਮੁੱਖ ਮੰਤਰੀ ਤੋਂ ਚੱਲ ਰਿਹਾ ਤੇ ਚਲਾ ਰਿਹਾ ਕੇਜਰੀਵਾਲ ਉੱਥੇ ਪੈ ਕੇ ਦਿੱਲੀ ਉਹਨੂੰ ਕੋਈ ਫਿਕਰ ਨਹੀਂ ਤੇ ਮੈਂ ਤਾਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਪੰਜਾਬ ਦੀ ਜਨਤਾ ਨੇ 92 ਸੀਟਾਂ ਦਿੱਤੀਆਂ ਆ ਥੋੜੀ ਜੰਗ ਵਾਲੀ ਹੈ ਅੱਜ ਜੋ ਹਾਲਾਤ ਤੁਸੀਂ ਬਣਾਤੀ ਹੈ ਪੰਜਾਬ ਦੀ ਜੇ ਤੁਸੀਂ ਨਾਸ ਐਕਸ਼ਨ ਨਾ ਲੁੱਟਾ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਤੇ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ ਤੇ ਸਾਰਿਆਂ ਨੂੰ ਸਾਰੇ ਇਹਨਾਂ ਦੇ ਬੰਦਿਆਂ ਨੂੰ ਖਿੱਚੋ ਨਹੀਂ ਤਾਂ ਜੇ ਹਾਲਾਤ ਵਿਗੜ ਗਏ ਐ ਜੀ ਹਾਲਾਤ ਬਣ ਜਾਣੀ ਹੈ ਇੱਥੇ ਕਾਬੂ ਨਹੀਂ ਰਹਿਣਾ ਕੁਝ ਮੈਂ ਕਈ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਮੈਂ ਕਿਹਾ ਡਰੱਗਸ ਕਿਉਂ ਇੰਨੇ ਜ਼ਿਆਦਾ ਹੋ ਗਿਆ ਕਹਿੰਦੇ ਅਸੀਂ ਕੀ ਕਰੀਏ ਕਿ ਜਿਹੜੇ ਡਰੱਗ ਵੇਚਨ ਵਾਲੇ ਉਹਨਾਂ ਦੇ ਰਿਪਲਾਈ ਨਾ ਫੜਦੇ ਆਂ ਇਹ ਲੋਕਲ ਆਮ ਆਦਮੀ ਪਾਰਟੀ ਦਾ ਐਮਐਲਏ ਆ ਕੇ ਉਹਨੂੰ ਬਚਾ ਲੈਂਦਾ ਕਹਿੰਦਾ ਇਹਨੂੰ ਨਹੀਂ ਹੱਥ ਲਾਉਣਾ ਕਿਉਂਕਿ 5 ਲੱਖ 10 ਲੱਖ ਮਹੀਨੇ ਤੋਂ ਲਈ ਜਾਂਦੇ ਸੋ ਜਦੋਂ ਸਾਰਾ ਕੁਝ ਹੀ ਸਿਸਟਮ ਰਲ ਗਿਆ ਹੋਏ ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਜਿੱਤੇ ਆ ਉਹ ਜਿੱਤਣ ਦੇ ਲਾਇਕ ਹੀ ਨਹੀਂ ਕਿ ਲੋਕਾਂ ਨੂੰ ਕਈਆਂ ਨੂੰ ਪਤਾ ਹੀ ਨਹੀਂ ਕਿ ਹੈ ਕੌਣ ਐਮਐਲਏ ਸਾਡੇ ਹਲਕੇ ਦੇ ਵੋਟਾਂ ਪੈ ਗਈਆਂ ਜਿਨ੍ਹਾਂ ਨੂੰ ਮੁਫਤ ਵੋਟਾਂ ਪੈ ਗਈਆਂ ਨਾ ਉਹਨਾਂ ਦੀ ਜੁੰਵਾਰੀ ਕੋਈ ਨਹੀਂ ਹੈ ਪੰਜਾਬ ਨਹੀਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਸਭ ਤੋਂ ਮਾੜੀ ਸਰਕਾਰ ਜੇ ਕਿਸੇ ਪਾਰਟੀ ਨੇ ਦਿੱਤੀ ਹੈ ਅ ਝਾੜੂ ਵਾਲੇ ਨੇ ਤੇ ਇਹਦੇ ਜੰਵਰ ਕੇਜਰੀਵਾਲਾ ਕਿਉਂਕਿ ਸਹੀ ਮੈਨੇ ਤੇ ਅੱਜ ਕੇਜਰੀਵਾਲ ਮੁੱਖ ਮੰਤਰੀਆਂ ਪੰਜਾਬ ਦਾ ਭਗਵੰਤ ਮਾਨ ਨਹੀਂ ਆਇਆ ਤੇ ਮੰਤਰੀ ਤਾਂ ਐ ਰੱਖੇ ਆ ਜਿਵੇਂ ਆਪਣੇ ਪੀਹੇ ਨੇ ਰੱਖੇ ਆ ਦਿੱਲੀੋਂ ਸੁਸੋਦੀਆ ਉਹ ਵੀ ਜੇਲ੍ਹ ਕੱਟ ਕੇ ਆਇਆ ਜੈਮ ਜਿਹੜਾ 6 ਮਹੀਨੇ ਜੇਲ੍ਹ ਕੱਟ ਕੇ ਆਇਆ ਸਾਰੇ ਤਾਂ ਗੈਂਗਸਟਰ ਐ ਮੈਥਾਟਲ ਨੂੰ ਅਨੇ ਦੇ ਵਿੱਚ ਇੰਡਸਟਰੀ ਨੂੰ ਨਸਸ਼ਨ ਮਿਲਿਆ ਸੀ ਉਹ ਕਹਿੰਦਾ ਅਸੀਂ ਮੈਥੀ ਪੰਜਾਬ ਨੂੰ ਛੱਡ ਕੇ ਜਾ ਰਹੇ ਹਾਂ ਮੈਂ ਕਿਹਾ ਕਿਉਂ ਉਹ ਕਹਿੰਦੇ ਇੱਕ ਤਾਂ ਗੈਂਗਸਟਰ ਤੋਂ ਫਰੋਤੀਆਂ ਲੈ ਰਹੇ ਐ ਤੇ ਗੈਂਗਸਟਰ ਤੋਂ ਵੱਧ ਫਰੋਤੀਆਂ ਤੇਜਰੀ ਵਾਲ ਲੈ ਰਹੇ ਐ